ਇਧਰੋਂ ਦੀ ਐਂਟਰੀ।
ਬਾਤ ਹੈ, ਕੀ ਬਾਤ ਹੈ! ਹਨੀ ਮੱਟੂ ਭਾਈ, ਸ਼ਿਤਿਜ ਭਾਜੀ, ਬਹੁਤ ਬਹੁਤ welcome. Naresh ਭਾਈ, welcome ਸਾਨੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਤੁਹਾਡੇ? Welcome back to my YouTube channel Onkar Singh zero zero seven. ਅੱਜ ਆਪਾਂ ਚੱਲੇ ਹਾਂ ਪੀ ਏ ਯੂ ਵਿੱਚ ਸਾਰਸ ਮੇਲਾ ਦੇਖਣ, ਤੇ ਉਹਦੇ ਵਿੱਚ ਜਿੱਦਾਂ ਸਾਰੀਆਂ ਹੱਥੀਂ ਬਣਾਈ ਚੀਜ਼ਾਂ ਦੇ ਸਟਾਲ ਲੱਗਦੇ ਆ। ਚਲੋ ਚੱਲਦੇ ਆ ਆਪਾਂ ਮੇਲਾ ਘੁੰਮਦੇ ਤੇ ਨਾਲ ਤੁਹਾਨੂੰ ਦਿਖਾਉਂਦੇ ਆ। ਇਹ ਮੇਲਾ ਰਾਸ਼ਟਰੀ ਪੱਧਰ ਤੇ ਲੱਗਦਾ ਵਾ ਵੱਖ-ਵੱਖ ਸਟੇਟਾਂ ਵਿੱਚ, ਤੇ ਇਸ ਵਾਰ ਲੁਧਿਆਣੇ ਵਿੱਚ ਵੀ ਲੱਗਾ ਵਾ। ਪਿਛਲੇ ਪਿਛਲੀ ਵਾਰੀ ਦੋ ਹਜ਼ਾਰ ਤੇਈ ਵਿੱਚ ਲੱਗਾ ਸੀਗਾ, ਉਦੋਂ ਵੀ ਆਪਾਂ ਗਏ ਸੀ, ਪਰ ਉਦੋਂ ਆਪਾਂ ਵਲੋਗ ਸ਼ੂਟ ਨਹੀਂ ਕਰਦੇ ਸੀ। ਚਲੋ ਚੱਲਦੇ ਆ, ਅੱਜ ਲਾਸਟ ਦਿਨ ਆ ਮੇਲੇ ਦਾ, ਰਣਜੀਤ ਬਾਵਾ ਜੀ ਨੇ ਆਉਣਾ ਵਾ, ਸਿੰਗਰ ਨੇ, ਤੇ ਚੱਲਦੇ ਆ ਬਣੇ ਰਹੇ ਵਲੋਗ ਦੇ ਨਾਲ ਤੇ ਤੁਹਾਨੂੰ ਵੀ ਆਪਾਂ ਦਿਖਾਉਂਦੇ ਜਾ ਕੇ ਮਾਹੌਲ ਚੱਲ ਮੇਲੇ ਦਾ। ਤੇ ਵੱਟਾਂ ਵਾਲੀ ਪੱਗ ਆਪਾਂ ਬੰਨ੍ਹ ਲਈ ਆ, ਬਸ ਰੈਡੀ ਆ ਹੁਣ ਜਾਣ ਵਾਸਤੇ। ਬਾਕੀ ਇਹ ਕਿਸੇ ਨੇ ਆਪਣੇ ਵਿਆਹ ਸ਼ਾਦੀ ਦੇ ਪੱਗ ਬਣਾਉਣ ਵਾਸਤੇ ਤੁਸੀਂ ਸਾਨੂੰ ਬੁੱਕ ਕਰ ਸਕਦੇ ਹੋ, ਸਕਰੀਨ ਤੇ ਨੰਬਰ ਚੱਲਦਾ ਹੋਊਗਾ। ਜੋਧਪੁਰੀ ਸਾਫੇ ਸਰਦਾਰ ਵਾਲੀ ਪੱਗ ਆਪਾਂ ਦੋਨੋਂ ਟਾਈ ਕਰ ਲਈ ਦੀਆਂ, ਤੁਸੀਂ ਆਪਣੇ ਵਿਆਹ ਤੇ ਵਧੀਆ ਪੱਗ ਬਣਾਉਣ ਲਈ ਸਾਨੂੰ ਕੰਟੈਕਟ ਕਰ ਸਕਦੇ ਹੋ। ਚਲੋ ਚੱਲਦੇ ਹਾਂ ਹੁਣ ਆਪਾਂ ਮੇਲੇ ਤੇ, ਅੱਗੇ ਲੇਟ ਹੋ ਗਿਆ, ਸਾਢੇ ਪੰਜ ਹੋ ਗਏ ਆ। ਗਾਇਸ ਪਹੁੰਚ ਗਏ ਆ ਆਪਾਂ ਹੁਣ ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਤੇ ਚੱਲਦੇ ਆ ਬਸ ਬਾਈਕ ਪਾਰਕਿੰਗ 'ਚ ਲਾਈਏ, ਫਿਰ ਘੁੰਮਦੇ ਅੰਦਰ ਮੇਲਾ ਤੇ ਨਾਲ ਤੁਹਾਨੂੰ ਵੀ ਦਿਖਾਉਂਦੇ ਆ। ਹਾਂਜੀ, ਹੁਣ ਪਹੁੰਚ ਗਏ ਆਪਾਂ ਮੇਲੇ ਦੇ, ਤੇ ਇਧਰੋਂ ਦੀ ਐਂਟਰੀ ਆ ਤੇ ਇੱਧਰਲੀ ਸਾਈਡ ਝੂਟੇ ਲੱਗੇ ਆ। ਬਸ ਸਾਨੂੰ ਤਾਂ ਯਾਰ ਝੂਟਿਆਂ ਦਾ ਚਾਅ ਹੁੰਦਾ ਵਾ, ਬਾਕੀ ਕੁਛ ਐਦਾਂ ਦੀ ਐਂਟਰੀ ਆ। ਹੁਣ ਟਿਕਟ ਕਾਊਂਟਰ ਤੋਂ ਟਿਕਟ ਲੈਂਦੇ ਆ, ਵੀਹ ਰੁਪੀਸ ਪਰ ਪਰਸਨ ਅੰਦਰ ਐਂਟਰੀ ਆ। ਤੇ ਬਾਕੀ ਮੇਲਾ ਅੰਦਰ ਜਿੱਦਾਂ ਮਰਜ਼ੀ ਘੁੰਮੋ, ਬਾਕੀ ਜੋ ਅੰਦਰ ਹੀ ਝੂਟੇ ਵਗੈਰਾ ਲਓਗੇ ਉਹਦੀ ਫੀਸ ਅਲੱਗ ਆ। ਨਾਲ ਸਾਡੇ ਆਏ ਹੋਏ ਆ ਬਾਈ ਜੀ। ਕਿੱਦਾਂ ਫਿਰ, ਠੀਕ ਆ? ਤੂੰ ਵਾਲ ਹੀ ਸੈੱਟ ਕਰਦਾ ਰਹੇਗਾ। ਚੱਲ ਆ ਵੇਲਾ ਟਿਕਟ ਲੈਣੀ ਆ ਐਂਟਰੀ ਦੀ। ਆਹ ਆ ਜੀ ਐਂਟਰੀ ਪਾਸ ਅੰਦਰ ਦੇ ਆਪਾਂ ਲੈ ਲਿਆ ਤੇ ਸਾਹਮਣੇ ਦੀ ਐਂਟਰੀ ਆ, ਬਸ ਚੱਲਦੇ ਆ ਹੁਣ ਆਪਾਂ। ਤੇ ਮੈਂ ਪਹਿਲਾਂ ਵੀ ਆਇਆ ਸੀਗਾ ਦੋ ਕੁ ਦਿਨ ਪਹਿਲਾਂ, ਤੇ ਅੰਦਰ ਇੰਨੇ ਸਾਰੇ ਸਟਾਲ ਲੱਗੇ ਆ, ਚਲੋ ਆਪਾਂ ਜਾ ਕੇ ਦੇਖਦੇ, ਨਾਲ ਤੁਹਾਨੂੰ ਦਿਖਾਉਂਦੇ ਆ। ਚਲੋ ਜੀ, ਹੋ ਗਏ ਆਪਾਂ ਅੰਦਰ ਐਂਟਰ ਹੁਣ, ਤੇ ਇੱਥੋਂ ਹੀ ਸਟਾਰਟਿੰਗ ਆ ਸਟਾਲਾਂ ਦੀ। ਕਰੋ ਚੈੱਕ ਕਿੰਨਾ ਵਧੀਆ ਵਾ। ਇੱਥੇ ਜਿਹੜਾ ਵੀ ਸਮਾਨ ਤੁਹਾਨੂੰ ਮਿਲੂਗਾ ਸਾਰਾ ਹੱਥੋਂ ਕੱਢਿਆ ਮਿਲੂਗਾ ਤੇ ਯੂਨੀਕ ਚੀਜ਼ਾਂ।
ਆ ਕਰੋ ਜੀ ਸਾਹਮਣੇ ਚੈੱਕ, ਕਿੰਨਾ ਵਧੀਆ ਵਾ। ਡੈਕੋਰੇਸ਼ਨ ਵਾਸਤੇ ਸਮਾਨ ਜ਼ਿਆਦਾ ਇੱਧਰ। ਤੇ ਅੱਜ ਇੱਥੇ ਰਣਜੀਤ ਬਾਵਾ ਨੇ ਆਣਾ ਵਾ ਤੇ ਆਪਾਂ ਉਹ ਵੀ ਦੇਖ ਕੇ ਜਾਵਾਂਗੇ। ਆ ਸਾਹਮਣੇ ਇੱਧਰ ਏਦਾਂ ਹੀ ਇਹਦਾ ਸਟਾਲ ਨੰਬਰ, ਦੁਕਾਨਾਂ ਦੇ ਨੰਬਰ ਲਿਖੇ ਹੋਏ ਆ ਤੇ ਏਦਾਂ ਹੀ ਕਰਦੇ ਅੱਗੇ ਅੱਗੇ ਦੇਖਦੇ ਆ, ਕਾਫੀ ਦੁਕਾਨਾਂ ਵਾ। ਤੀਰ ਕਮਾਨ ਦੇਖੋ ਕਿੰਨੇ ਵਧੀਆ ਵਾ। ਕਿੰਨੀਆਂ ਐਕਟੀਵਿਟੀਆਂ ਇੱਧਰ ਹੈਗੀਆਂ, ਇਦਾਂ ਤੁਸੀਂ ਖੇਡ ਵੀ ਸਕਦੇ ਹੋ ਤੇ ਆਪਣਾ ਬਾਏ ਵੀ ਕਰ ਸਕਦੇ ਹੋ। ਆਹ ਚੈੱਕ ਕਰੋ ਮੈਟ, ਕਿੰਨੇ ਵਧੀਆ ਵਧੀਆ ਡਿਜ਼ਾਈਨ ਆ ਸਾਰੇ, ਕਿੰਨੇ ਇਕੱਠੇ ਵਿਛਾ ਵਿਛਾ ਰੱਖੇ ਆ ਦਸ ਦਸ ਬਾਰਾਂ ਬਾਰਾਂ ਹਨਾ। ਚਲੀਏ ਅੱਗੇ। ਇੱਧਰ ਸਾਰਾ ਕਿਤਾਬਾਂ ਦਾ ਸਟੋਰ ਆ ਜੀ, ਬੁੱਕਸ ਦਾ। ਉਹ ਦੇਖੋ ਕਲੋਕ ਕਿੰਨਾ ਆ ਸਾਹਮਣੇ ਚੈੱਕ ਕਰੋ, ਕਲੋਕ ਕਿੰਨਾ ਵਧੀਆ ਵਾ। ਤੇ ਪਹਿਲਾਂ ਇਹਦੇ ਨਾਲ ਦੇ ਇੱਥੇ ਵੱਡੇ ਵੱਡੇ ਵੀ ਲੱਗੇ ਹੋਏ ਸੀਗੇ ਤੇ ਮੇਰੇ ਖਿਆਲ ਨਾਲ ਉਹ ਸੇਲ ਹੋ ਗਏ। ਤੇ ਪਿੱਛੇ ਦੇਖੋ ਚੁੰਨੀਆਂ ਵੀ, ਏਦਾਂ ਦੇ ਸਾਰੇ ਸਟਾਲ ਲੱਗੇ ਹੋਏ ਆ ਨਾਲ ਨਾਲ ਕਿੰਨੀਆਂ ਦੁਕਾਨਾਂ, ਤੇ ਬੰਦਾ ਕਨਫਿਊਜ਼ ਹੀ ਹੋ ਜਾਊਗਾ ਜੇ ਕੁਛ ਲੈਣ ਆਵੇ ਤਾਂ ਇੱਥੇ। ਕੋਈ ਚੈੱਕ ਕਿੰਨਾ ਵਧੀਆ ਵਾ। ਆਹ ਲੂਣਦਾਨੀ ਆ ਨਾ, ਆਹ ਹੈਂਡ ਵਾਸ਼ ਵਾਲਾ, ਉਹ ਟਰੇ ਸਾਹਮਣੇ, ਤੇ ਆਹ ਕੁਛ ਇਦਾਂ ਟੰਗਣ ਵਾਸਤੇ। ਜ਼ਿਆਦਾਤਰ ਤਾਂ ਇੱਧਰ ਜਿੱਦਾਂ ਡੈਕੋਰੇਸ਼ਨ ਦਾ ਸਮਾਨ ਜ਼ਿਆਦਾ ਵਾ, ਸਾਹਮਣੇ ਆ ਕੱਪ ਵਗੈਰਾ। ਚਲੋ ਜੀ ਇੱਧਰ ਉਹਦੀ ਐਂਟਰੀ ਆ। ਚੱਲ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵਿਰਾਸਤੀ ਗਾਇਕੀ ਨੂੰ ਇੰਨਾ ਪਿਆਰ ਦਿੱਤਾ, ਤੁਸੀਂ ਇੰਨਾ ਪਿਆਰ ਨਾਲ ਬੈਠ ਕੇ ਸੁਣਿਆ।
ਕੀ ਬਾਤ ਹੈ, ਕੀ ਬਾਤ ਹੈ। ਹਨੀ ਮੱਟੂ ਭਾਈ, ਸ਼ਿਤਿਜ ਭਾਜੀ, ਬਹੁਤ ਬਹੁਤ welcome. Naresh ਭਾਈ welcome, ਸਾਨੀ ਸਾਹਿਬ ਬਹੁਤ ਬਹੁਤ welcome ਜੀ ਤੁਹਾਡਾ, ਸਾਰੀ ਟੀਮ ਦਾ, ਸੰਜੀਵ ਅਤਰੀ ਵੀਰੇ, ਦੀਦਾਰ ਭਾਈ, ਸਾਰਿਆਂ ਦਾ welcome ਜੀ। ਇੱਕ ਵਾਰੀ ਜ਼ੋਰਦਾਰ ਤਾੜੀਆਂ ਹੋ ਜਾਣ ਪਲੀਜ਼ ਐਵਰੀਵਨ।
ਹੈਪੀ ਖੁਸ਼ ਹੋ ਗਿਆ। ਬਹੁਤ ਸਾਰੀ ਮਿਹਨਤ ਲੱਗੀ ਹੈ, ਸਾਡੇ ਨਾਲੋਂ ਜ਼ਿਆਦਾ ਮਿਹਨਤ ਜਿਹੜੀ ਉਹ ਅਹ, ਨਰੇਸ਼ ਭਾਜੀ ਦੀ ਲੱਗੀ ਹੈ। ਨਰੇਸ਼ ਭਾਜੀ, ਨਰੇਸ਼ ਕਥੂਰੀਆ ਜੀ ਬਹੁਤ ਵੱਡੀਆਂ ਫਿਲਮਾਂ ਦੇ ਚੁੱਕੇ ਨੇ। ਜਿਵੇਂ ਭਾਜੀ ਨੇ ਪਹਿਲਾਂ ਵੀ ਨਾਂ ਦੱਸਿਆ, ਉਹਦੇ ਵਿੱਚੋਂ ਕੈਰੀ ਔਨ ਜੱਟਾ ਵੀ ਆ। ਉਹ
ਰੇਜ਼ ਕਰਿਓ ਆਲ ਦੀ ਗਰਲਸ, ਕੁੜੀਆਂ ਕਿੱਥੇ ਕਿੱਥੇ ਨੇ, ਹੈਂਡ ਰੇਜ਼ ਕਰਿਓ। ਆਏ ਤੁਹਾਡੇ ਹੱਥ ਛੋਟੇ ਜਿਹੇ। ਬਾਈ ਰਣਜੀਤ ਬਾਵਾ, ਬਾਵਾ, ਰਣਜੀਤ ਬਾਵਾ।
ਹਰ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਛਲੇ ਬਹੁਤ ਸਾਰੇ ਦਿਨਾਂ ਤੋਂ ਇਹ ਰੌਣਕ ਮੇਲੇ ਜਿਹੜੇ ਚੱਲ ਰਹੇ ਆ, ਜਿਹਦੇ ਚ ਪੰਜਾਬ ਦੇ ਬਹੁਤ ਸਾਰੇ ਗੁਰੂ ਦੇ ਮੁਰੀਦ ਹੋਏ ਪੰਜਾਬ ਲਈ ਸ਼ਹੀਦ, ਰੋਮ ਰੋਮ ਗੁਣ ਗਾਵੇ, ਸੀਸ ਦੁਨੀਆ ਝੁਕਾਵੇ, ਐਤਕੀ ਦਲੀਪ ਸਿਆਂ ਵੇ ਤੂੰ ਰਾਜ ਕਰੇ। ਇੰਦਰ ਭੱਲਾ ਸਾਹਿਬ, ਪਲੀਜ਼ ਜ਼ੋਰਦਾਰ ਤਾੜੀ ਉਹਨਾਂ ਫਨਕਾਰਾਂ ਦੇ ਨਾਲ। ਜਨਾਬ ਚਰਨਜੀਤ ਅਹੂਜਾ ਸਾਹਿਬ, ਬਾਬਾ ਬੋਹੜ ਸੰਗੀਤ ਦੇ ਉਹਨਾਂ ਸਾਰੇ ਲੋਕਾਂ ਦੇ ਨਾਮ ਇਹ ਗੀਤ ਜਿਹੜਾ ਮੈਂ ਤੁਹਾਡੀ ਨਜ਼ਰ ਕਰ ਰਿਹਾ। ਜਿਉਂਦੇ ਜੀ ਹੈ ਨਹੀਂ ਤੇ ਕੱਲੇ ਸਾਜ਼ ਵਜਾਉਣ ਦਾ ਕੀ ਫਾਇਦਾ, ਰੋਟੀ ਮੱਕੀ ਦੀ ਜੇ ਨਹੀਂ ਆਉਂਦੀ ਬਣਾਉਣੀ, ਫਿਰ ਸਾਗ ਬਣਾਉਣ ਦਾ ਕੀ ਫਾਇਦਾ? ਪੁੱਤ ਨੂੰ ਦੀ ਕੁੱਖ ਹਰੀ ਨਾ ਹੋਈ।
ਚਲੋ ਜੀ, ਹੁਣ ਮਸਾਂ ਮੇਲਾ ਘੁੰਮਦੇ ਆ ਆਪਾਂ। ਮੇਰੀ ਆਵਾਜ਼ ਤਾਂ ਬੜੀ ਘੱਟ ਆਉਂਦੀ ਹੋਣੀ ਆ। ਤੇ ਸਾਹਮਣੇ ਸਿੰਗਰ ਰਣਜੀਤ ਬਾਵਾ ਜੀ ਲੱਗੇ ਹੋਏ ਨੇ।
ਗਿਆਰਾਂ ਵਜੇ ਤੱਕ, ਠੀਕ ਹੈ।
ਆ ਦੇਖੋ, ਇੰਨੇ ਸਟਾਲ ਲੱਗੇ ਆ ਇੱਥੇ। ਚਾਰ ਸੌ ਬਾਰਾਂ ਨੰਬਰ ਅਸੀਂ ਆ ਗਏ ਹੁਣ ਹੁਣ ਤੇ ਅੱਗੇ ਨੂੰ ਸਟਾਲ ਤਾਂ ਬੜੇ ਲੱਗੇ, ਪਰ ਰਸ਼ ਇਸ ਟਾਈਮ ਬਹੁਤ ਆ, ਕਿਉਂਕਿ ਅੱਜ ਲਾਸਟ ਦਿਨ ਆ, Grand finale ਆ ਤੇ ਇੱਕ ਰਣਜੀਤ ਬਾਵਾ ਜੀ ਨੇ ਆਉਣਾ ਸੀ ਤਾਂ ਕਰਕੇ। ਬਾਕੀ ਅੰਦਰ ਸਜਾਵਟ ਬੜੀ ਵਧੀਆ ਹੋਈ ਆ ਤੇ ਇਹ ਮੇਲਾ ਦੋ ਸਾਲ ਬਾਅਦ ਹੀ ਲੱਗਦਾ ਵਾ। ਹੁਣ ਦੋ ਸਾਲ ਬਾਅਦ ਮਤਲਬ ਦੋ ਹਜ਼ਾਰ ਸਤਾਈ ਵਿੱਚ ਲੱਗੂਗਾ। ਕਰੋ ਚੈੱਕ। ਚਲੋ ਜੀ, ਹੁਣ ਆਪਾਂ ਚੱਲੇ ਬਾਹਰ ਐਗਜ਼ਿਟ ਕਰਨ ਵਾਸਤੇ। ਆਹ ਦੇਖੋ, ਆਪਾਂ ਲੈ ਲਿਆ ਆਪਣੀ ਭੈਣ ਲਈ, ਸੋਹਣਾ ਲੱਗਦਾ ਸੀਗਾ। ਬੰਦ ਕਰਦੇ ਇਹਨੂੰ ਹੁਣ। ਮੇਰੀ ਆਵਾਜ਼ ਤਾਂ ਬਹੁਤ ਜ਼ਿਆਦਾ ਘੱਟ ਆਉਂਦੀ ਹੋਣੀ ਆ, ਕਿਉਂਕਿ ਸਾਊਂਡ ਦੀ ਆਵਾਜ਼ ਬਹੁਤ ਜ਼ਿਆਦਾ ਵਾ। ਆ ਕਰੋ ਜੀ ਚੈੱਕ ਸਾਹਮਣੇ। ਆ ਸਾਰੇ ਹੱਥੀਂ ਕੱਢਿਆ ਸਮਾਨ ਆ, ਕਾਰੀਗਰੀ ਆ ਲੱਕੜ ਦੇ ਉੱਤੇ। ਚਲੋ ਜੀ, ਆ ਸੀ ਕੋ ਸਾਰਸ ਮੇਲਾ। ਹੁਣ ਟਾਈਮ ਕਾਫੀ ਹੋ ਗਿਆ ਵਾ ਤੇ ਚੱਲਦੇ ਆ, ਕਿਉਂਕਿ ਰਣਜੀਤ ਬਾਵਾ ਜੀ ਦੇ ਹਾਲੇ ਲੱਗੇ ਹੋਏ ਆ, ਪਰ ਅਸੀਂ ਜਾਣਾ ਦੂਰ ਆ ਤੇ ਬਸ ਚੱਲਦੇ ਆ ਹੁਣ। ਹੁਣ ਮੈਂ ਆਪਣਾ ਬਾਈਕ ਕੱਢਣ ਲੱਗਾ ਤੇ ਸਾਡੀ ਜਿਹੜੀ ਚਾਬੀ ਮੈਨੂੰ ਲੱਗਾ ਗਵਾ ਜੂਗੀ, ਤਾਂ ਕਰਕੇ ਮੈਂ ਹੁਣ ਤੁਸੀਂ ਦੱਸੋ, ਤੁਹਾਨੂੰ ਕੁਝ ਪਤਾ ਲੱਗਦਾ ਸੀਗਾ ਕਿ ਮੈਂ ਪੱਗ ਰੱਖੀ ਆ ਚਾਬੀ? ਆ ਗਈ ਚਾਬੀ। ਹੁਣ ਆਪਾਂ ਕੱਢਦੇ ਆ ਬਾਈਕ। ਚਲੋ ਹੁਣ ਬਾਈਕ ਕੱਢ ਲਈ, ਬਸ ਚੱਲੀਏ ਆਪਾਂ ਘਰਾਂ ਨੂੰ। ਆਇਆ ਆਇਆ, ਚੱਲੀਏ ਹੁਣ। ਆ ਦੇਖੋ ਮਿੱਤਰੋ, ਇੰਨਾ ਰਸ਼ ਸੀਗਾ ਮੇਲੇ ਵਿੱਚ ਤੇ ਬਾਅਦ ਹੁਣ ਚੱਲਦੇ ਆ।
ਹੱਲੇ ਲੋਕੀ ਆ ਰਹੇ ਆ।
ਹੱਲੇ ਤਾਂ ਕਈ ਜਾਣੇ ਆਂਦੇ ਵੀ, ਕਿਉਂਕਿ ਗਿਆਰਾਂ ਬਾਰਾਂ ਵਜੇ ਤੱਕ ਰਣਜੀਤ ਬਾਵਾ ਨੇ ਗਾਣਾ ਵਾ। ਤੇ ਬਸ ਆਪਾਂ ਹੁਣ ਸੁਣ ਲਿਆ ਤੇ ਦੇਖ ਲਿਆ, ਨਾਲ ਤੁਹਾਨੂੰ ਵੀ ਦਿਖਾਤਾ। ਬਸ ਚੱਲਦੇ ਆ ਹੁਣ ਆਪਾਂ ਘਰਾਂ ਨੂੰ। ਤੇ ਥੋੜੀ ਥੋੜੀ ਧੁੰਦ ਵੀ ਪੈ ਗਈ, ਕਿਉਂਕਿ ਪੀਏਯੂ ਜਿਹੜਾ ਖੁੱਲਾ ਏਰੀਆ ਵਾ, ਤਾਂ ਕਰਕੇ। ਬਾ ਕਰਦੇ ਆ ਜੀ ਮਿੱਤਰੋ, ਹੁਣ ਆਪਾਂ ਮੇਲਾ ਦੇਖ ਕੇ ਸੁਭਾਸ਼ ਨਗਰ ਖਾ ਪੀ ਕੇ ਤੇ ਚੱਲਦੇ ਆ ਘਰਾਂ ਨੂੰ।
ਹਾਂਜੀ, ਹੁਣ ਆਪਾਂ ਆ ਗਏ ਸੀ ਜੀ ਮੇਲਾ ਦੇਖ ਕੇ ਘਰੇ। ਜੇ ਤੁਹਾਨੂੰ ਬਲੌਗ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਬਾਕੀ ਇੱਦਾਂ ਦੇ ਹੋਰ ਘੈਂਟ ਘੈਂਟ ਬਲੌਗ ਦੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ। ਰਣਜੀਤ ਬਾਵਾ ਵੀ ਆਪਾਂ ਦੇਖ ਲਿਆ ਤੇ ਸਾਡੇ ਘਰੇ ਵੀ ਹਲੇ ਉਹੀ ਚੱਲਦਾ ਪਿਆ ਵਾ, ਕਿਉਂਕਿ ਗਿਆਰਾਂ ਵਜੇ ਤੱਕ ਹਲੇ ਚੱਲਣਾ ਵਾ। ਹਲੇ ਸਾਢੇ ਦਸ ਹੋਏ ਆ, ਅੱਧਾ ਘੰਟਾ ਹੋਰ ਆ, ਦੇਖਦੇ ਆ ਆਪਣੇ ਟੀਵੀ ਤੇ ਵੀ। ਬਾਕੀ ਕਿਸੇ ਨੇ ਆਪਣੇ ਵਿਆਹ ਦੇ ਪੱਗ ਬਣਾਉਣ ਨੂੰ ਸਾਨੂੰ ਬੁੱਕ ਕਰਨਾ ਹੋਵੇ, ਤੁਸੀਂ ਕਰ ਲਓ ਤੇ ਕੰਟੈਕਟ ਨੰਬਰ ਤੁਹਾਨੂੰ ਸਕਰੀਨ ਤੇ ਆਉਂਦਾ ਹੋਊਗਾ। ਮਿਲਦੇ ਤੁਹਾਨੂੰ ਅਗਲੀ ਵੀਡੀਓ ਵਿੱਚ, ਠੀਕ ਹੈ ਜੀ। ਟਿਲ then bye bye, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।